ਅੰਦੋਲਨ, ਭ੍ਰਿਸ਼ਟਾਚਾਰ ਦੇ ਖਿਲਾਫ ਅੰਦੋਲਨ ਸ਼ੁਰੂ ਕੀਤਾ। ਵਿਦੇਸ਼ਾਂ 'ਚ ਜਿਹੜਾ ਕਾਲਾ ਧਨ ਹੈ, ਉਹਨੂੰ ਵਾਪਸ ਮੰਗਵਾਉਣ ਦੀ ਗੱਲ ਕੀਤੀ ਹੈ ਤੇ ਉਹ ਇੱਕ ਬਹੁਤ ਵੱਡਾ ਮਸਲਾ ਹੈ। ਪਿਛਲੇ ਚਾਹੇ ਕੇਂਦਰ 'ਚ ਸਰਕਾਰ ਚਾਹੇ ਕਾਂਗਰਸ ਦੀ ਆਈ ਜਾਂ ਭਾਜਪਾ ਦੀ ਅਗਵਾਈ ਵਾਲੇ ਦਲਾਂ ਦੀ ਆਈ ਹੈ, ਕਿਸੇ ਨੇ ਵੀ ਇਸ ਮਸਲੇ ਵੱਲ ਨੂੰ ਗੰਭੀਰਤਾ ਨਾਲ ਨਹੀਂ ਸੋਚਿਆ। ਔਰ ਅੱਜ ਵੀ ਜਿਹੜਾ ਦੇਸ਼ ਵਿੱਚੋਂ ਜਾਇਜ਼ ਨਜਾਇਜ਼ ਢੰਗ ਨਾਲ ਪੈਸਾ ਕਮਾ ਕੇ ਵੱਡੇ ਸਨਅਤਕਾਰ, ਵੱਡੇ ਵਪਾਰੀ, ਵੱਡੇ ਸਿਆਸਤਦਾਨ, ਵੱਡੇ ਅਫਸਰਸ਼ਾਹ, ਇਹ ਜਿਹੜੇ ਕਰੋੜਾਂ ਅਰਬਾਂ ਰੁਪਏ ਇੱਥੋਂ ਜਾਇਜ਼ ਨਜਾਇਜ਼ ਢੰਗ ਨਾਲ ਇਕੱਠੇ ਕਰਕੇ ਉਹ ਵਿਦੇਸ਼ਾਂ 'ਚ ਜਮ੍ਹਾਂ ਕਰਵਾਈ ਜਾਂਦੇ ਆ। ਦੁਨੀਆ ਦੇ ਅੰਦਰ 70 ਇਹੋ ਜਿਹੇ ਦੇਸ਼ ਹੈ ਜਾਂ 70 ਇਹੋ ਜਿਹੇ ਬੈਂਕ ਆ ਜਿਹਦੇ 'ਚ ਇਸ ਤਰ੍ਹਾਂ ਦਾ ਤੁਸੀਂ ਪੈਸਾ ਜਮ੍ਹਾਂ ਕਰਵਾ ਸਕਦੇ ਆ। ਔਰ ਉਹਦੇ 'ਚ ਇਹ ਕਿਹਾ ਜਾਂਦਾ ਕਿ ਇਸ ਤਰ੍ਹਾਂ ਦੀ ਜਿਹੜੀ ਵਿਸ਼ਵ ਪੱਧਰ ਤੇ ਪ੍ਰਣਾਲੀ ਚੱਲ ਰਹੀ ਆ, ਇਹਦੇ ਵਿੱਚ ਅੱਤਵਾਦੀਆਂ ਦਾ, ਸਮਗਲਰਾਂ ਦਾ, ਜਿਹੜੇ ਨਸ਼ਿਆਂ ਦੇ ਧੰਦੇ ਕਰਦੇ ਆ, ਦੁਨੀਆ ਦੇ ਖਤਰਨਾਕ ਗਰੋਹ ਆ, ਉਹਨਾਂ ਦੇ ਪੈਸੇ ਵੀ ਜਮ੍ਹਾਂ ਆ। 2 ਨੰਬਰ ਦਾ ਪੈਸਾ ਦੁਨੀਆ ਦੇ ਅੰਦਰ ਜਿਹੜਾ ਇਹ 70 ਬੈਂਕਾਂ 'ਚ ਜਾਂ 70 ਦੇਸ਼ਾਂ 'ਚ ਜਮ੍ਹਾਂ ਆ, ਉਹਦੇ 'ਚੋਂ ਭਾਰਤ ਨੰਬਰ 1 ਤੇ ਹੈ। ਸਭ ਤੋਂ ਵੱਧ ਪੈਸਾ ਭਾਰਤੀਆਂ ਦਾ, ਨੰਬਰ 2 ਤੇ ਇਹਦੇ 'ਚ ਚੀਨ ਹੈ, ਨੰਬਰ 3 ਤੇ ਰਸ਼ੀਆ ਤੇ ਬਾਕੀ ਹੋਰ ਦੇਸ਼ ਹੈ। ਤੇ ਇਸ ਕਰਕੇ ਇਹ ਜਿਹੜਾ ਸਾਡੇ ਦੇਸ਼ ਦੇ ਅੰਦਰ ਕਿੱਦਾਂ ਤਰੱਕੀ ਹੋ ਸਕਦੀ ਹੈ, ਜਦੋਂ ਕਿ ਇੱਥੇ ਹਰ ਇੱਕ ਜਿਹੜਾ ਵੱਡੀ ਪੱਧਰ ਤੇ ਲੁੱਟ ਖਸੁੱਟ ਕਰਕੇ ਸਾਡੇ ਹੁਕਮਰਾਨ, ਸਾਡੇ ਸਨਅਤਕਾਰ, ਸਾਡੇ ਵਪਾਰੀ ਭਾਈਚਾਰੇ ਦੇ ਲੋਕ ਇੱਥੋਂ ਪੈਸੇ ਲਿਜਾ ਕੇ ਬਾਹਰ ਜਮ੍ਹਾਂ ਕਰਾਈ ਜਾਂਦੇ ਆ, ਬਾਹਰ ਸਾਰਾ ਕੁਝ ਕਰਦੇ ਆ। ਜੇ ਲੀਗਲ ਢੰਗ ਨਾਲ ਪੈਸਾ ਬਾਹਰ ਜਾਂਦਾ, ਕਿਤੇ ਇਨਵੈਸਟ ਹੁੰਦਾ, ਉਹ ਸਟੇਟ ਦੇ ਨੋਟਿਸ 'ਚ ਆ, ਤਾਂ ਉਹਦੇ 'ਚ ਸਟੇਟ ਨੂੰ ਵੀ ਲਾਭ ਹੋ ਸਕਦਾ ਤੇ ਸਟੇਟ ਦੀ ਜਾਣਕਾਰੀ ਹੋ ਸਕਦੀ ਹੈ, ਲੋੜੀਂਦੇ ਨੂੰ ਟੈਕਸ ਮਿਲ ਸਕਦੇ ਆ। ਜੇ ਉਹ ਨਜਾਇਜ਼ ਢੰਗ ਨਾਲ ਸਾਰਾ ਕੁਝ ਹੋ ਰਿਹਾ ਤੇ ਉਹਦੇ ਨਾਲ ਦੇਸ਼ ਦੀ ਇਕਨੋਮੀ ਨੂੰ ਬਹੁਤ ਨੁਕਸਾਨ ਹੁੰਦਾ ਔਰ ਉਹਦੇ ਨਾਲ ਗਰੀਬੀ ਜਿਹੜੀ ਆ ਉਹ ਲਗਾਤਾਰ ਵੱਧਦੀ ਹੈ, ਬੇਰੁਜ਼ਗਾਰੀ ਵੱਧਦੀ ਹੈ। ਇਹ ਇੱਕ ਬਹੁਤ ਵੱਡਾ ਮਸਲਾ ਆ ਤੇ ਇਹਦੇ ਤੇ ਜਿਹੜੀਆਂ ਵੀ ਧਿਰਾਂ ਲੜਦੀਆਂ, ਚਾਹੇ ਉਹ ਅੰਨਾ ਹਜ਼ਾਰੇ ਸਾਹਿਬ ਲੜ ਰਿਹਾ, ਚਾਹੇ BABA RAMDEV ਜੀ ਲੜ ਰਿਹਾ, ਅਸੀਂ ਜਿਹੜੀ ਪੰਜਾਬ ਜਾਗ੍ਰਿਤੀ ਮੰਚ ਸਾਡੀ NGO ਹੈਗੀ ਹੈ, ਅਸੀਂ ਇਹਨਾਂ ਦਾ ਪੂਰੀ ਤਰ੍ਹਾਂ ਦਾ ਸਮਰਥਨ ਕਰਦੇ ਹਾਂ। ਦੇਸ਼ ਦੇ ਅੰਦਰ ਇਹਨਾਂ ਲੋਕਾਂ ਨੂੰ ਜਿਹੜੇ ਕਈ ਲੋਕ ਜਿਹੜੇ ਹੁਣ ਰਾਜਨੀਤੀ ਜਦੋਂ ਕਰਦੇ ਆ ਤੇ ਉਹ BABA RAMDEV ਦੇ ਭਗਵੇਂ ਕੱਪੜੇ ਦੇਖ ਕੇ ਇਹ ਕਹੀ ਜਾਣਗੇ ਜੀ ਇਹ RSS ਦਾ ਏਜੰਡਾ ਹੋ ਗਿਆ, ਇਹ ਸਾਧ ਲੋਕ ਆ, ਸਿਆਸਤ 'ਚ ਆ ਗਏ ਆ। ਹੁਣ ਦੇਸ਼ ਦੇ ਅੰਦਰ ਇਹ ਕੰਮ ਸੀਗਾ ਜਿਹੜਾ ਕਰਨ ਦਾ, ਇਹ ਪੋਲੀਟੀਕਲ ਪਾਰਟੀਆਂ ਦਾ ਕੰਮ ਸੀਗਾ।
ਪੋਲੀਟੀਕਲ ਪਾਰਟੀਆਂ ਨੇ ਅਰਬਾਂ ਖਰਬਾਂ ਰੁਪਏ ਉੱਥੇ ਕਿਉਂ ਜਮ੍ਹਾਂ ਹੋਣ ਦਿੱਤੇ ਆ? ਜਿਹੜੇ ਸ਼ਾਹਰੁਖ ਨੇ ਵੀ ਫਾਰੂ ਆਪਣੇ ਸ਼ਾਹਰੁਖ ਨੇ ਵੀ ਕਿਹਾ ਕਿ ਹਰ ਇੱਕ ਨੂੰ ਆਪਣਾ ਆਪਣਾ ਕੰਮ ਕਰਨਾ ਚਾਹੀਦਾ। ਉਹਨਾਂ ਦਾ ਕਹਿਣ ਦਾ ਭਾਵ BABA RAMDEV ਜਾਂ ਅੰਨਾ ਹਜ਼ਾਰੇ, ਇਹਨਾਂ ਲੋਕਾਂ ਨੂੰ ਰਾਜਨੀਤੀ 'ਚ ਦਖਲ ਨਹੀਂ ਦੇਣਾ ਚਾਹੀਦਾ, ਰਾਜਨੀਤਿਕ ਗੱਲ ਨਹੀਂ ਕਰਨੀ ਚਾਹੀਦੀ। ਜੇ ਮਤਲਬ ਤਾਂ ਫਿਰ ਇਹ ਆ ਕਿ ਪੋਲੀਟੀਕਲ ਪਾਰਟੀਆਂ, ਚਾਹੇ ਉਹ ਆਪੋਜੀਸ਼ਨ ਜਾਂ ਸੱਤਾਧਾਰੀ, ਚਾਹੇ ਉਹ ਸੱਤਾ 'ਚ ਹੈ, ਉਹ ਲੋਕਾਂ ਦੇ ਭਖਦੇ ਮਸਲੇ ਉਠਾਣ ਨਾ, ਉਹਨਾਂ ਦਾ ਕੋਈ ਲੌਜੀਕਲ ਹੱਲ ਨਾ ਕੱਢਣ, ਤੇ ਮੁਲਕ ਜਿਹੜਾ ਇਸੇ ਤਰ੍ਹਾਂ ਲੁੱਟਿਆ ਤੇ ਕੁੱਟਿਆ ਜਾਂਦਾ ਰਹੇ, ਤੇ ਜਿਹੜੇ ਬਾਕੀ ਦੇ ਸਮਾਜ ਦੇ ਲੋਕ ਆ ਉਹ ਕੁਛ ਕਰਨ ਨਾ। ਮਤਲਬ ਜਿਹੜੀ ਸਿਵਲ ਸੁਸਾਇਟੀ ਆ ਜਾਂ ਜਿਹੜੇ ਹੋਰ ਲੋਕ ਗੈਰ ਸਿਆਸੀ ਲੋਕ ਆ, ਉਹ ਵੀ ਕੁਛ ਨਾ ਕਰਨ, ਫਿਰ ਤਾਂ ਮਤਲਬ ਇਹ ਆ ਕਿ ਸਟੇਟਸ ਕੋ ਜਿਹੜਾ ਉਹ ਬਣਿਆ ਰਵੇ, ਦੇਸ਼ ਲੋਕ ਲੁੱਟੇ ਤੇ ਕੁੱਟੇ ਜਾਂਦੇ ਰਹਿਣ। ਇਹਦੇ ਨਾਲ ਦੇਸ਼ ਦੀ ਸੁਰੱਖਿਆ ਵੀ ਖਤਰੇ 'ਚ ਪੈਂਦੀ ਹੈ। ਭ੍ਰਿਸ਼ਟਾਚਾਰ ਨਾਲ ਫੌਜ ਤੇ ਨਿਆਂਪਾਲਿਕਾ 'ਚ ਵੀ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਦਾਖਲ ਹੋ ਗਿਆ। ਜਿਹੜੀਆਂ ਕਰੋੜਾਂ ਅਰਬਾਂ ਰੁਪਏ ਦੇ ਹਥਿਆਰ ਖਰੀਦਣ ਦੇ ਮਾਮਲੇ 'ਚ ਲੈਣ ਦੇਣ ਹੋ ਜਾਂਦਾ ਤੇ ਨਿਕੰਮੇ ਹਥਿਆਰ ਖਰੀਦ ਲਏ ਜਾਂਦੇ। ਇੱਥੋਂ ਤੱਕ ਤਾਂ ਹੋਇਆ ਕਿ ਜਵਾਨਾਂ ਜਿਹੜੇ ਸ਼ਹੀਦ ਹੋ ਜਾਂਦੇ ਆ, ਉਹਨਾਂ ਲਈ ਜਿਹੜੇ ਦੂਜੇ ਕਫਨ ਖਰੀਦੇ ਜਾਂਦੇ ਆ ਜਾਂ ਬਕਸੇ ਖਰੀਦੇ ਜਾਂਦੇ ਆ, ਉਹਦੇ 'ਚ ਵੀ ਭ੍ਰਿਸ਼ਟਾਚਾਰ ਹੋ ਜਾਂਦਾ। ਅਸੀਂ ਜਿਹੜੇ ਚੀਨ ਸਾਡੇ ਮੋਢਿਆਂ ਤੇ ਆ ਕੇ ਬੈਠ ਗਿਆ, ਹਿੰਦੁਸਤਾਨ ਦੇ ਬਾਰਡਰ ਤੇ ਇੰਨੀਆਂ ਵਧੀਆ ਸੜਕਾਂ, ਇੰਨੀਆਂ ਰੇਲਵੇ ਲਾਈਨਾਂ ਉਹਨੇ ਬਣਾਤੀਆਂ, ਉਹ ਅੱਜ ਅਸੀਂ ਸਾਡੀ ਦੇਸ਼ ਦੀ ਸੁਰੱਖਿਆ ਚੀਨ ਦੇ ਰਹਿਮ ਤੇ ਹੈ। ਔਰ ਜਿਸ ਵੇਲੇ ਚਾਹੇ ਉਹ ਜਿਹੜਾ ਸਿੱਕਮ ਦੇ ਕੋਲ ਤੋਂ ਜਿਹੜਾ ਉਹ ਸਾਡਾ ਜਿਹੜਾ ਨਾਰਥ ਈਸਟ ਦੀਆਂ ਸੱਤ ਸਟੇਟਾਂ, ਉੱਥੇ ਹਮਲਾ ਕਰਕੇ ਉਹ ਸਾਨੂੰ ਉਹਨਾਂ ਨੂੰ ਵੱਖ ਕਰ ਸਕਦਾ। ਅਸੀਂ ਇਸ ਵੇਲੇ ਚੀਨ ਦੇ ਰਹਿਮ ਤੇ ਬੈਠੇ ਹਾਂ। ਸਾਡੀ ਜਿਹੜੀ ਉਸ ਪੱਧਰ ਦਾ ਨਾ ਸਰਹੱਦੀ ਇਲਾਕੇ 'ਚ ਇਨਫਰਾਸਟ੍ਰਕਚਰ ਹੈ, ਨਾ ਉਸ ਪੱਧਰ ਦੀ ਸਾਡੀ ਤਿਆਰੀ ਹੈ। ਤੇ ਇਹ ਜੇ ਸਾਡੇ ਦੇਸ਼ 'ਚ ਇਦਾਂ ਹੀ ਭ੍ਰਿਸ਼ਟਾਚਾਰ ਰਹੂਗਾ, ਅਸੀਂ ਸੁਰੱਖਿਆ ਨੂੰ ਆਪਣੀ ਨੂੰ ਮਜ਼ਬੂਤ ਨਹੀਂ ਕਰਾਂਗੇ, ਆਰਥਿਕਤਾ ਨੂੰ ਨਹੀਂ ਮਜ਼ਬੂਤ ਕਰਾਂਗੇ, ਲੋਕਾਂ ਨੂੰ ਆਪਣਿਆਂ ਨੂੰ ਸਮਾਜਿਕ ਨਿਆਂ ਨਹੀਂ ਦੇਵਾਂਗੇ, ਤਾਂ ਲੋਕਾਂ ਨੂੰ ਆਪਣੀ ਤਰੱਕੀ ਕਰਨ ਲਈ, ਪੜ੍ਹਨ ਲਿਖਣ ਲਈ, ਅੱਗੇ ਸਿਹਤ ਸੇਵਾਵਾਂ ਲੈਣ ਲਈ, ਵਧੀਆ ਸਿੱਖਿਆ ਸੇਵਾਵਾਂ ਲੈਣ ਲਈ ਉਹਨਾਂ ਨੂੰ ਸਮਰੱਥ ਨਹੀਂ ਬਣਾਵਾਂਗੇ, ਦੇਸ਼ ਦਾ ਪੈਸਾ ਦੇਸ਼ 'ਚ ਨਹੀਂ ਲੱਗੂਗਾ, ਤੇ ਅਸੀਂ ਕਿੱਦਾਂ ਅੱਗੇ ਤਰੱਕੀ ਕਰ ਸਕਦੇ ਹਾਂ? ਅਸੀਂ ਦੁਨੀਆ ਦੇ ਦੂਜੇ ਦੇਸ਼ਾਂ ਦੇ ਕਿੱਦਾਂ ਮੁਕਾਬਲਾ ਕਰ ਸਕਦੇ ਹਾਂ? ਇਸ ਕਰਕੇ ਇਹਨੂੰ ਸਟੇਟਸ ਕੋ 'ਚ ਅਸੀਂ ਜੀ ਜਾਈਏ ਤੇ ਇਹ ਕਰੀ ਜਾਈਏ ਕਿ ਉਹ ਨਾ ਕਰੇ, ਉਹ ਨਾ ਕਰੇ। ਜਿਹੜੇ ਲੋਕ ਕਹਿੰਦੇ ਆ ਕਿ ਇਹਨੂੰ ਆਰਐਸਐਸ ਦਾ ਸਮਰਥਨ ਹੈ, ਜਾਂ ਜਿਹੜੇ ਲੋਕ ਕਹਿੰਦੇ ਆ ਵੀ BABA RAMDEV ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਜਾਂ ਅੰਨਾ ਹਜ਼ਾਰੇ ਨੂੰ ਇਹ ਨਹੀਂ ਕਰਨਾ ਚਾਹੀਦਾ, ਤੇ ਫਿਰ ਉਹਨਾਂ ਲੋਕਾਂ ਨੂੰ ਇਹ ਕੰਮ ਕਰਨਾ ਚਾਹੀਦਾ। ਦਿਗਵਿਜੇ ਸਿੰਘ ਹੋਣੀਂ ਆਪ ਕਿਉਂ ਨਹੀਂ ਇਹ ਮਸਲੇ ਉਠਾਉਂਦੇ? ਦੇਸ਼ ਦੇ ਅੰਦਰ ਕਾਲਾ ਧਨ ਦਾ ਇੰਨਾ ਬੋਲਬਾਲਾ ਆ ਤੇ ਉਹ ਆਪ ਉਹਨਾਂ ਦੀ ਪੋਲੀਟੀਕਲ ਪਾਰਟੀ ਸੱਤਾ 'ਚ ਹੈ, ਦੇਸ਼ ਦੇ ਅੰਦਰ ਇੰਨੇ ਦਹਾਕਿਆਂ ਤੋਂ ਉਹਨਾਂ ਨੇ ਰਾਜ ਕੀਤਾ, ਉਹ ਪਾਰਟੀ ਇਹਨੂੰ ਕਿਉਂ ਨਹੀਂ ਗੰਭੀਰਤਾ ਨਾਲ ਲੈਂਦੀ? ਜਿਹੜੀ ਗੱਲ ਇਹ ਆ ਕਿ ਸਮਾਜ ਦੇ ਅੰਦਰ, ਪੱਤਰਕਾਰ ਸਾਥੀਓ, ਇੱਕ ਗੱਲ ਨੋਟ ਕਰ ਲਓ, ਦੁਨੀਆ ਦੇ ਅੰਦਰ ਖਲਾਅ ਨਹੀਂ ਰਹਿੰਦਾ ਹੁੰਦਾ। ਜੇ ਆਪੋਜੀਸ਼ਨ ਪਾਰਟੀਆਂ, ਰਾਜਨੀਤਿਕ ਪਾਰਟੀਆਂ ਦੇਸ਼ ਦੇ ਲੋਕਾਂ ਦੇ ਭਖਦੇ ਮਸਲੇ ਨਹੀਂ ਚੁੱਕਣਗੀਆਂ, ਤਾਂ ਹੋਰ ਤਾਕਤਾਂ ਆ ਕੇ, ਗੈਰ ਰਾਜਨੀਤਿਕ ਤਾਕਤਾਂ ਆ ਕੇ ਉਹ ਮਸਲੇ ਚੁੱਕਣਗੀਆਂ। ਪਰ ਹਰ ਵਿਅਕਤੀ ਜਿਹੜਾ ਦੇਸ਼ ਦਾ ਜਾਗਰੂਕ ਨਾਗਰਿਕ ਆ, ਉਹਨਾਂ ਨੂੰ ਦੇਸ਼ ਦੇ ਜਿਹੜੇ ਲੋਕ ਆ ਉਹਨਾਂ ਦੇ ਭਖਦੇ ਮਸਲੇ ਚੁੱਕਣੇ ਚਾਹੀਦੇ ਆ, ਉਹਨਾਂ ਲਈ ਬੋਲਣਾ ਚਾਹੀਦਾ ਤੇ ਉਹਨਾਂ ਨਾਲ ਲਿਖਣਾ ਚਾਹੀਦਾ। ਤੇ ਇਸੇ ਸੰਦਰਭ ਵਿੱਚ ਅਸੀਂ ਜਿਹੜੇ BABA RAMDEV ਜੀ ਦੀ ਜਿਹੜੀ ਇਹ ਸੰਸਥਾ ਹੈ, ਇਹਦੇ ਨਾਲ ਅਸੀਂ ਜੁੜੇ ਆ, ਇਹਨਾਂ ਦਾ ਸਮਰਥਨ ਕਰਦੇ ਆ।